ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਲੈ ਪੈਂਦੀ ਰੇਡ ਤੇ ਸਗਰਾਜ ਕਰੀ ਗੱਲ ਸੁਣਿਆ।
ਲਓ ਕਹਿੰਦੇ ਪੈਂਟਾ ਤਲਵੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੈ। ਬੈਸਟਾਂ ਨੂੰ ਜੀਪਾਂ ਦਿੱਤੀਆਂ ਜਾਣੀਆਂ। ਬੜਾ ਵੱਡਾ ਮੇਲਾ ਚੱਲਦਾ, ਇਕੱਠ ਵੀ ਵੱਡਾ। ਗੁਰਵਿੰਦਰ ਘਾਂਗੇ ਦੇ ਪਿੰਡ ਰੌਣਕਾਂ, ਸਾਡੇ ਯਾਰ ਦੇ ਪਿੰਡ ਰੌਣਕਾਂ। ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਰੈਂਬੋ ਜਾਫੀ ਆ, ਜੀਪ ਤੇ ਬਹਿ ਗਿਆ। ਜਿਹੜੇ ਜਿਹੜੇ ਆਦੇ ਆ ਵੀ ਹਾਕਮ ਵਾਲੀਆ ਜੀਪ ਜਿੱਤੂ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ।
ਆਓ ਸਾਹਮਣੇ ਕਹਿੰਦੇ ਜੱਗੂ ਸੀਟ ਤੇ ਬਹਿ ਗਿਆ, ਪਰ ਠਾਊ ਕਿਹੜਾ ਜਾਫੀ ਮੇਰੇ ਮਿੱਤਰੋ?
ਲੀਦਾ ਵਾੜਾ ਆ, ਪੂਰੀਆਂ ਫੜਨਾ ਮਜ਼ਾਕ। ਨੰਬਰ ਰੇਡਰ ਦਾ, ਅਗਲੀ ਰੇਡ ਦਾ ਵੀ ਬੂਟੇ ਬਾਈ ਚਿੱਤਪਾਲ ਫੇਰ ਆ ਗਿਆ।
ਆਓ ਕਹਿੰਦੇ ਚਿੱਤਪਾਲ ਚੁੱਟੀ ਵਾਲਾ ਫਿਰ ਕਬੱਡੀ ਪਾਉਣ ਲਈ ਵਾਧਾ ਹੋਇਆ ਕਿ ਦੋ ਪੈਰ ਘੱਟ ਤੁਰਨਾ, ਪਰ ਤੁਰਨਾ ਮੜਕ ਦੇ ਨਾਲ। ਹਾਕਮ ਵਾਲੀਏ ਨਾਲ ਪੰਗਾ, ਹਾਕਮ ਵਾਲੀਏ ਨਾਲ ਪੰਗਾ, ਹਾਕਮ ਵਾਲੀਆ ਪਾਓ।
ਚੱਕ ਪੰਜ ਫਰਵਰੀ ਚੱਕ ਸੈਦੋ, ਦੋ ਫਰਵਰੀ ਜੰਡਪੁਰ ਮੋਹਾਲੀ ਦੇ ਵਿੱਚ ਪੀਤਾ ਜੰਡਪੁਰੀਆ ਕਹਿੰਦਾ ਵੀ ਬੈਸਟਾਂ ਨੂੰ ਨਵੇਂ ਹਾਲੈਂਡ। ਲਓ ਸਾਹਮਣੇ ਕਹਿੰਦੇ ਪੈਂਟਾ ਤਰਵਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹੋ ਜਾਓ ਥੋੜਾ ਥੋੜਾ ਪਾਸੇ ਨੂੰ, ਆ ਜ਼ਿੰਦਗੀ ਦੇ ਲੈ ਲਓ ਨਜ਼ਾਰੇ ਮਿੱਤਰੋ, ਫਿਰ ਇਹ ਆਉਣੇ ਨਹੀਂ ਦੁਬਾਰੇ ਮਿੱਤਰੋ। ਲੰਘ ਗਿਆ ਵੇਲਾ ਤੇ ਫੇਰ ਪਛਤਾਓਗੇ। ਹਾਕਮ ਵਾਲੀ ਹੈ, ਹਾਕਮ ਵਾਲੀ ਹੈ, ਹਾਕਮ ਵਾਲੀ ਆ, ਹਾਕਮ ਵਾਲੀ।